ਕਿ ਤਾਨਾਸ਼ਾਹੀ ਸਰਕਾਰ ਜੋ ਆਪਣੇ ਤੇ ਇਹ ਜ਼ੁਲਮ ਕਰ ਰਹੀ ਹੈ, ਕਾਲੇ ਕਾਨੂੰਨ ਲੈ ਕੇ ਆਈ ਹੈ, ਕਿਤੇ ਕਿਸ ਢੰਗ ਨਾਲ ਲੈ ਕੇ ਆਉਂਦੀ ਹੈ, ਕਿਤੇ ਕਿਸ ਢੰਗ ਨਾਲ, ਉਸ ਦੇ ਵਿਰੋਧ ਦੇ ਵਿੱਚ 31 ਦਿਨਾਂ ਤੋਂ ਬੈਠੇ ਭੁੱਖ ਹੜਤਾਲ ਤੇ ਬਾਪੂ ਡੱਲੇਵਾਲ ਸਾਹਿਬ ਜਰਨੈਲ, ਉਹਨਾਂ ਦਾ ਸਾਥ ਦਈਏ। ਘਰਾਂ ਚੋਂ ਨਿਕਲ ਪਿੰਡ ਦਾ ਕੋਈ ਮਸਲਾ ਨਹੀਂ, ਇਹ ਸਮੁੱਚੇ ਪੰਜਾਬ ਦਾ, ਸਮੁੱਚੇ ਕਿਸਾਨ ਮਜ਼ਦੂਰਾਂ ਦਾ ਮਸਲਾ ਹੈ, ਦੁਕਾਨਦਾਰਾਂ ਦਾ ਮਸਲਾ ਹੈ। ਸਾਰੇ ਹੀ ਕਿਸਾਨਾਂ ਤੇ ਮਜ਼ਦੂਰਾਂ ਤੇ ਦੁਕਾਨਦਾਰਾਂ ਤੇ ਕਾਨੂੰਨ ਜੋ ਬਣ ਕੇ ਆ ਰਹੇ ਹੈ, ਹਾਵੀ ਹੈ। ਇਸ ਕਰਕੇ ਸਾਰੇ ਹੀ ਭੈਣ ਭਰਾਵਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਇਕੱਠੇ ਹੋ ਕੇ ਇਹ ਸੈਂਟਰ ਸਰਕਾਰ ਨਾਲ ਲੜਨਾ ਪਊਗਾ। ਜਿਵੇਂ ਕਿ ਜਗਜੀਤ ਸਿੰਘ ਡੱਲੇਵਾਲ 31 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਉਹਨਾਂ ਦਾ ਜੋ ਮੈਸੇਜ ਆਇਆ ਖਨੌਰੀ ਬਾਡਰ ਤੋਂ, ਪਿੰਡ ਪਿੰਡ ਬੇਨਤੀ ਕਰਦੇ ਆ ਵੀ ਉਸ ਜੋ ਹੁਕਮ ਨੂੰ, ਉਸ ਬੇਨਤੀ ਨੂੰ ਆਪਾਂ ਲਾਗੂ ਕਰੀਏ। 30 ਤਰੀਕ ਨੂੰ 7 ਤੋਂ 4 ਪੰਜਾਬ ਬੰਦ ਦਾ ਜੋ ਸੱਦਾ ਆਇਆ, ਉਸ ਸੱਦੇ ਤੇ ਆਪਾਂ ਵੱਧ ਚੜ੍ਹ ਕੇ ਹਿੱਸਾ ਪਾਈਏ। ਜੋ ਆਪਣੇ ਨੇੜੇ ਲੱਗਦੇ ਰੋਡ ਹੈ, ਬਾਈਪਾਸ ਹੈ, ਉਹਨਾਂ ਨੂੰ ਬੰਦ ਕਰਨਾ ਹੈ ਤੇ ਪਿੰਡਾਂ ਦੀਆਂ ਦੁਕਾਨਾਂ ਤੇ ਜੋ ਵੀ ਦੁੱਧ ਵਾਲਾ ਦੁੱਧ, ਸਬਜ਼ੀ, ਸਾਰਾ ਕੁਝ ਮੁਕੰਮਲ ਤੌਰ ਤੇ 30 ਤਰੀਕ ਨੂੰ 7
ਹਰਮੇਲ ਸਿੰਘ, ਪਿੰਡ ਬੱਗਿਆਣਾ।
ਅੱਛਾ, ਇੰਨੇ ਮੀਂਹ ਦੇ ਵਿੱਚ ਤੁਸੀਂ ਗੱਡੀ ਤੇ ਅਨਾਊਂਸਮੈਂਟ ਕਰਦੇ ਹੋ, ਕੀ ਜ਼ਰੂਰਤ ਪੈ ਗਈ, ਕਿਉਂ ਕਰਦੇ ਹੋ?
ਜ਼ਰੂਰਤ ਪੈ ਗਈ ਜੀ, ਜੋ ਕਿ ਆਪਾਂ ਦੇਖਦੇ ਹਾਂ, ਨੈਟ ਹਰ ਇੱਕ ਚਲਾਉਂਦਾ, ਫੇਸਬੁੱਕ, WhatsApp ਜੀ, ਖਬਰਾਂ ਵੀ ਦੇਖਦੇ ਹਾਂ। ਜੋ ਆਪਣੇ 31 ਦਿਨ ਹੋ ਗਏ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਭੁੱਖ ਹੜਤਾਲ ਤੇ ਬੈਠੇ ਨੂੰ, ਮਰਨ ਵਰਤ ਤੇ। ਤੇ ਜੋ ਸਰਕਾਰਾਂ, ਸੈਂਟਰ ਸਰਕਾਰ ਆ ਜਾਂ ਪੰਜਾਬ ਸਰਕਾਰ ਆ, ਉਹਨਾਂ ਦੀ ਕੋਈ ਵੀ ਗੱਲ ਸੁਣਨ ਲਈ ਤਿਆਰ ਨਹੀਂਗਾ। ਇਸ ਕਰਕੇ ਸਾਨੂੰ ਮੈਸੇਜ ਆਇਆ ਜੋ ਖਨੌਰੀ ਬਾਰਡਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਪੰਜਾਬ ਬੰਦ ਦੇ ਸੱਦੇ ਦਾ 30 ਤਰੀਕ ਨੂੰ 7 ਤੋਂ 4 ਅਸੀਂ ਸਾਰੇ ਹੀ ਪਿੰਡਾਂ ਦੇ ਵਿੱਚ ਆਵਾਜ਼ ਦੇ ਰਹੇ ਹਾਂ ਵੀ ਸਾਥ ਦਿਓ, ਬਾਹਰ ਨਿਕਲੋ, ਆਪਣੇ ਫਰਜ਼ ਪਛਾਣੋ ਤੇ ਘਰਾਂ ਚੋਂ ਕੰਮਕਾਰ ਛੱਡ ਕੇ ਰੋਡਾਂ ਤੇ ਆਓ।
ਅੱਜ ਪੈਂਦੇ ਮੀਂਹ ਦੇ ਵਿੱਚ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਅਨਾਊਂਸਮੈਂਟ ਕੀਤੀ ਤੁਸੀਂ?
ਅਸੀਂ ਜੀ ਤਕਰੀਬਨ 20-25 ਪਿੰਡ ਕੱਢ ਚੁੱਕੇ ਹਾਂ ਜੀ। ਫਰੀਦਕੋਟ ਸ਼ਹਿਰ ਦੇ ਵਿੱਚ ਸਬਜ਼ੀ ਮੰਡੀ ਦੇ ਪ੍ਰਧਾਨ ਨਾਲ ਗੱਲ ਕੀਤੀ, ਉਹਨਾਂ ਨੇ ਵੀ ਸਾਨੂੰ ਬਹੁਤ ਹੀ ਸੋਹਣੀ ਗੱਲ ਕਹੀ ਹੈ, ਭਰਵਾਂ ਹੁੰਗਾਰਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਆ, ਜਿੱਥੇ ਤੁਸੀਂ ਕਹੋਗੇ ਅਸੀਂ ਉੱਥੇ ਬੈਠਾਂਗੇ, ਧਰਨਾ ਲਾਵਾਂਗੇ ਤੇ ਪਰ ਸਾਡੀ ਸਬਜ਼ੀ ਮੰਡੀ ਵੀ ਬੰਦ ਰਹੂ। ਕੋਟਕਪੂਰੇ ਅਸੀਂ ਸਬਜ਼ੀ ਮੰਡੀ ਦੇ ਪ੍ਰਧਾਨ ਨਾਲ ਗੱਲ ਕੀਤੀ, ਉਹਨਾਂ ਨੇ ਵੀ ਸਾਨੂੰ ਖੁੱਲ੍ਹ ਕੇ ਸਾਥ ਦਿੱਤਾ ਵੀ ਅਸੀਂ ਸੋਮਵਾਰ ਨੂੰ 30 ਤਰੀਕ ਨੂੰ 7 ਤੋਂ 4 ਮੰਡੀ ਬੰਦ ਰੱਖਾਂਗੇ।
ਜਿਵੇਂ ਕਿ ਤੁਸੀਂ ਦੱਸਿਆ ਵੀ 20-25 ਪਿੰਡਾਂ ਦੇ ਵਿੱਚ ਗਏ ਹੋ, ਲੋਕਾਂ ਦਾ ਜਿਹੜਾ ਹੁੰਗਾਰਾ ਡੱਲੇਵਾਲ ਦੇ ਹੱਕ 'ਚ ਉਹ ਕਿਸ ਤਰ੍ਹਾਂ ਦਾ ਰਿਹਾ ਜੀ?
ਨਹੀਂ ਜੀ, ਅਸੀਂ ਲੋਕਾਂ ਨਾਲ ਕੋਲ ਖੜ ਕੇ ਤਾਂ ਨਹੀਂ ਗੱਲ ਕੀਤੀ, ਅਸੀਂ ਆਪਣੇ ਸਾਧਨ ਤੇ ਹੌਲੀ ਹੌਲੀ ਚੱਲਦੇ ਗਏ ਤੇ ਸਮਝਾਉਂਦੇ ਗਏ ਵੀ ਇਹ ਨਾਰਮਲ ਅੱਗੇ ਖੁੰਢਾਂ ਤੇ ਗੱਲਾਂ ਚੱਲਦੀਆਂ ਹੁੰਦੀਆਂ ਸੀਗੀਆਂ। ਠੀਕ ਹੈ ਜੀ, ਜਥੇਬੰਦੀਆਂ ਪੈਸੇ ਖਾਣ ਨੂੰ ਹੈ, ਠੀਕ ਹੈ, ਜਥੇਬੰਦੀਆਂ ਪੈਸੇ ਖਾ ਕੇ ਪਾਸੇ ਹੋ ਜਾਂਦੀਆਂ ਤੇ ਲੋਕਾਂ ਦੇ ਧੀਆਂ ਪੁੱਤ, ਨਾਰਮਲ ਘਰਾਂ ਦੇ ਧੀਆਂ ਪੁੱਤ ਮਰਾ ਦਿੰਦੀਆਂ ਨੇ। ਪਰ ਅੱਜ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੈ। ਅੱਜ ਲੋਕਾਂ ਦੇ ਧੀਆਂ ਪੁੱਤਾਂ ਦਾ ਸਾਥ ਮੰਗ ਰਹੇ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ, ਤੇ ਆਪ ਮੇਨ ਜਰਨੈਲ ਹੋਣ ਦੇ ਕਾਰਨ, ਸੂਬਾ ਪ੍ਰਧਾਨ ਹੋਣ ਦੇ ਕਾਰਨ ਆਪ ਪਹਿਲੇ ਨੰਬਰ ਤੇ ਆਪਣਾ ਨਾਂ ਲਿਖਾਇਆ ਵੀ ਪਹਿਲ ਤੇ ਮਰਨ ਵਾਲਿਆਂ ਦੇ ਵਿੱਚ ਪਹਿਲਾ ਨੰਬਰ ਮੇਰਾ ਹੋਊਗਾ, ਤੇ ਬੈਠੇ ਵੀ ਆ।
ਜਿਵੇਂ ਤੁਸੀਂ ਡੱਲੇਵਾਲ ਦੀ ਗੱਲ ਕੀਤੀ ਆ, ਤਾਂ ਉਹਦੇ ਜਿਵੇਂ ਕਿ ਆਪਾਂ ਦੇਖਿਆ ਵੀ ਲੰਮੇ ਟਾਈਮ ਤੋਂ ਜਿਹੜਾ ਮਰਨ ਵਰਤ ਤੇ ਬੈਠੇ ਹੋਏ ਆ, ਭੁੱਖ ਹੜਤਾਲ ਕੀਤੀ ਹੋਈ ਆ, ਲਗਭਗ ਮਹੀਨਾ ਪਲੱਸ ਹੋ ਗਿਆ ਟਾਈਮ, ਤੇ ਕੁਝ ਲੋਕਾਂ ਦੇ ਕਾਫੀ ਬਿਆਨ ਵੀ ਆਏ ਸੋਸ਼ਲ ਮੀਡੀਆ ਤੇ, ਵਾਇਰਲ ਹੋਈਆਂ ਵੀਡੀਓ, ਜਿਹਦੇ ਵਿੱਚ ਇਹ ਵੀ ਦੱਸਿਆ ਗਿਆ ਵੀ ਉਹ ਕਹਿੰਦਾ ਵੀ ਮੈਂ ਪਹਿਲਾਂ ਖੁਦ ਮਰੂੰਗਾ, ਫੇਰ ਮੈਂ ਜਿਹੜੇ ਲੋਕਾਂ ਦੇ ਪੁੱਤ ਬਚਾਉਣੇ ਆ। ਪਰ ਉਹਨਾਂ ਦਾ ਇਹ ਇਰਾਦਾ ਵੀ ਲੋਕਾਂ ਦੇ ਪੁੱਤ ਮਾਰਨ ਤੇ, ਇਸ ਤਰ੍ਹਾਂ ਦੀ ਕੋਈ ਕਾਫੀ ਵੀਡੀਓ ਵਾਇਰਲ ਹੋਈਆਂ ਸੀ।
ਨਹੀਂ, ਉਹ ਆਪੋ ਆਪਣੀ ਸੋਚ ਵਾਲਾ ਕੋਈ ਵੀ, ਜਾਣੀ ਕਿ ਹਰ ਇੱਕ ਵਿਦਵਾਨ ਆ ਅੱਜ ਦੇ ਟਾਈਮ ਦੇ ਵਿੱਚ, ਹਨਾ, ਤੇ ਹਰ ਇੱਕ ਆਪੋ ਆਪਣੀ ਸੋਚ ਨਾਲ ਜੋ ਵੀ ਕੁਝ ਕਹਿੰਦਾ, ਕੋਈ ਚੰਗਾ ਕਹਿੰਦਾ, ਕੋਈ ਮਾੜਾ ਕਹਿੰਦਾ, ਉਹ ਉਹਨਾਂ ਦੇ ਆਪਦੇ ਨਿੱਜੀ ਜਾਣੀ ਕਿ ਕੰਮ ਹੈ ਦਿਮਾਗ ਦੇ। ਪਰ ਜੇ ਅੱਜ ਅਸਲੀਅਤ ਵੇਖੀਏ ਤਾਂ ਠੀਕ ਹੈ ਜੀ, ਲੋਕਾਂ ਦੇ ਧੀਆਂ ਪੁੱਤਾਂ ਨੂੰ ਬਚਾਉਣ ਦੀ ਖਾਤਰ ਆਪਣੇ ਆਪ ਨੂੰ ਮਾਰ ਰਿਹਾ ਬੰਦਾ। ਕੋਈ ਵੀ ਬੰਦਾ ਆਪਣੇ ਆਪ ਨੂੰ ਮਾਰਨ ਲਈ ਕੋਈ ਤੈਅ ਕਰ ਸਕਦਾ? ਪਹਿਲਾਂ ਕਿਸੇ ਨੂੰ ਕਹਿ ਸਕਦਾ? ਆਪਣੇ ਧੀਆਂ ਪੁੱਤਾਂ ਦੇ ਨਾਂ ਪਹਿਲਾਂ ਪੈਲੀ ਕਰਾ ਕੇ ਨਿੱਕੇ ਜਿਹੇ ਬੱਚਾ ਪੁੱਤ ਹੈ, ਉਹਨੂੰ ਛੱਡ ਕੇ ਜਾ ਸਕਦਾ? ਬੱਚਿਆਂ ਦੇ, ਛੋਟੇ ਬੱਚਿਆਂ ਦੇ ਵਿੱਚ ਕਿੰਨਾ ਮੋਹ ਹੁੰਦਾ, ਬਜ਼ੁਰਗਾਂ ਦਾ ਉਹਨਾਂ ਨਾਲ ਮੋਹ ਹੁੰਦਾ ਤੇ ਉਹਨਾਂ ਦਾ ਬਜ਼ੁਰਗਾਂ ਨਾਲ ਹੁੰਦਾ। ਤੇ ਫਿਰ ਵੀ ਉੱਥੇ ਜਦੋਂ ਖਨੌਰੀ ਬਾਰਡਰ ਤੇ ਜਾਂਦੇ ਆ, ਉਹ ਬੱਚਾ ਆਪਣਾ ਹਾਲ ਦੱਸਦਾ, ਤੇ ਇਹਨੂੰ ਵੇਖ ਕੇ ਹੀ ਲੋਕਾਂ ਨੂੰ ਸਮਝ ਜਾਣਾ ਚਾਹੀਦਾ ਜਿਹੜੇ ਗਲਤ ਕਮੈਂਟ ਕਰਦੇ।
ਤੇ ਕਿਵੇਂ ਦਾ ਲੱਗ ਰਿਹਾ ਹੈਗਾ, ਜਿਵੇਂ ਡੱਲੇਵਾਲ ਸਾਹਿਬ ਦਾ ਲੋਕਾਂ ਵੱਲੋਂ ਜਿਹੜਾ ਵੱਡਾ ਸਾਥ ਦਿੱਤਾ ਜਾ ਰਿਹਾ, ਆਏ ਦਿਨ ਵੱਡੇ ਵੱਡੇ ਜਥੇ ਜਾ ਰਹੇ ਆ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ, ਕੀ ਲੱਗ ਰਿਹਾ ਵੀ ਸਰਕਾਰ ਝੁਕੂਗੀ ਡੱਲੇਵਾਲ ਨੂੰ ਦੇਖ ਕੇ?
ਇਹ ਤਾਂ ਜੀ ਸਰਕਾਰ ਨੂੰ ਝੁਕਣਾ ਹੀ ਪਊਗਾ, ਅੱਜ ਨਹੀਂ ਤਾਂ ਕੱਲ੍ਹ ਨੂੰ। ਜੋ ਕਿ ਅੱਜ ਇੱਕ ਡੱਲੇਵਾਲ ਸਾਹਿਬ ਬੈਠੇ ਆ ਤੇ ਇਹ ਲਿਸਟ ਕੋਈ ਨਿੱਕੀ ਮੋਟੀ ਨਹੀਂ ਗੀ। ਜੋ ਵੀ ਵਿਉਂਤਬੰਦੀ ਕੀਤੀ ਹੈ, ਇਹ ਜਥੇਬੰਦੀਆਂ ਵੀ ਬਹੁਤ ਲੰਮੀ ਸੋਚ ਕੇ ਚੱਲਦੀਆਂ। ਜੇ ਇੱਕ ਜਾਊਗਾ ਤਾਂ ਦੂਜਾ ਤਿਆਰ ਬਰ ਤਿਆਰ ਬੈਠਾ। ਜਿਵੇਂ 25 ਤਰੀਕ ਨੂੰ, ਠੀਕ ਹੈ ਜੀ, 2:45 ਵਜੇ ਡੱਲੇਵਾਲ ਸਾਹਿਬ ਨੂੰ ਚੱਕ ਲਿਆ ਸੀ ਪੰਜਾਬ ਸਰਕਾਰ ਨੇ, ਤੇ ਉਸ ਦੇ ਬਾਬਤ, ਠੀਕ ਹੈ ਜੀ, ਉਹ ਸਹੀ ਟਾਈਮ ਤੇ ਉਹਨਾਂ ਨੇ, ਠੀਕ ਹੈ ਜੀ, ਆਪਣਾ ਹਰ ਦੋ ਝੰਡੇ ਪ੍ਰਧਾਨ ਸਾਹਿਬ ਨੂੰ ਬਿਠਾਤਾ ਸੀ। ਫਿਰ ਜਦੋਂ ਕਾਲ ਆਈ ਵੀ ਅਸੀਂ ਸਰਕਾਰਾਂ ਨੂੰ ਘੇਰਾਂਗੇ, ਤਾਂ ਸਰਕਾਰ ਨੂੰ ਛੱਡਣਾ ਵੀ ਪਿਆ।
ਜੀ।